हम तो मरे जा रहे हैं जी। ਆਖਰ ਨੂੰ ਬੱਚਾ ਵੀ ਇਤਨੇ ਦਿਨ ਬਰਾਨ ਹੋਇਆ ਔਰ ਕਰਜ਼ੇ ਚੱਕਾ ਇਕਤਾਲੀ ਲੱਖ ਰੁਪਈਆ ਮੈਨਾ ਨਹੀਂ ਹੁੰਦਾ, ਉਹ ਵੀ ਤਰ ਸਾਹਮਣੇ ਦਿਆ, ਜਦ ਮੰਗਿਆ ਜਦੀ ਦਿਆ ਏਜੰਟਾਂ ਨੂੰ।
ਹੂੰ
ਫਿਰ ਮਾਰੇ ਅੰਦਰ ਤੋਂ ਆਪ ਨੂੰ ਪਤਾ ਕਿਆ ਕੁਛ ਹੋ ਰਿਹਾ ਘਰ, ਮੇਰੇ ਹਾਲਾਤ ਕਿਆ ਮਾਰੇ ਕਿਤਨੇ ਖਰਾਬ ਆ ਹੈਂ।
ਹੂੰ
ਲੜਕਾ ਉਹ ਮੇਰੇ ਟੈਨਸ਼ਨ ਵਾਲਾ, ਇਹ ਵੀ ਉਹ ਦੇਖਿਓ ਆਪ ਜਾਵਾਂਗੇ ਜਦੀ ਉਹ ਗਿਰ ਜਾਗਾ।
ਹੂੰ
तो बहुत दुखी हुए हैं जी इस बात ਤੇ।
ਬਸ ਜੀ ਅੱਠ ਮਹੀਨੇ ਪਹਿਲਾਂ ਗਏ ਤੇ ਜੀ।
ਹੂੰ
ਬਸ ਜੀ ਗੱਲ ਤੋਂ ਹੀ ਵੀ ਨਹੀਂ ਹੋਈ ਜੀ, ਪੰਦਰਾਂ ਦਿਨ ਹੋ ਗਏ ਜੀ।
ਜਿੱਦਣ ਕੇ ਮਾਰ
ਬਸ ਚਲਦੇ ਰਹੇ ਜੀ, ਮਹੀਨਾ ਕਹੀਂ ਬੈਠੇ, ਮਹੀਨਾ ਕਹੀਂ ਬੈਠੇ, ਇਸ ਤਰ੍ਹਾਂ ਚੱਲਦੇ ਰਹੇ ਨਾ ਜੀ।
ਜਿਸ ਤਰ੍ਹਾਂ ਏਜੰਟਾਂ ਨੇ ਬਿਠਾਈ
ਜਿਸ ਤਰ੍ਹਾਂ ਏਜੰਟਾਂ ਨੇ ਚਲਾਏ ਜੀ, ਉਸ ਤਰ੍ਹਾਂ ਚੱਲਦੇ ਰਹੇ ਜੀ, ਬੱਚੇ ਲੈ ਲਏ।
ਕਿਆ ਪਤਾ ਨੂੰ ਵੀ ਦਿਖ ਰਹੇ ਹਮਾਰੇ ਹਾਲਾਤ ਵੀ। ਹਮ ਤਾਂ ਉਹੀ ਚਾਹਾਂ ਵੀ ਬੱਚਾ ਆਪਣਾ ਕਰਾ ਖਾਵਾ, ਚੱਲ ਆਪਣਾ ਵਹਾਂ ਰਹਾ। ਜਦੀ ਇਤਨੇ ਪੈਸਾ ਕਰਜ਼ੇ ਮੈਂ ਚੱਕ ਚੱਕਾ ਦਿਏ ਵੀ ਚੱਲ ਰਹਾ ਹੈ ਵੀ ਵਾਪਸ ਵਹਾਂ ਜਾਣਾ ਚਾਹੀਦਾ ਲੜਕਾ ਹਮਾਰਾ ਹੈ।
ਵਾਪਸ ਨਹੀਂ ਜਾਣਾ ਚਾਹੀਦਾ।
ਤੇ ਮੁੰਡੇ ਦਾ ਕੀ ਨਾਮ, ਇੱਕ ਵਾਰ ਦੁਬਾਰਾ ਦੱਸ ਦਿਓ, ਮੁੰਡੇ ਦਾ ਨਾਮ ਕੀ ਹੈ?
ਪ੍ਰਦੀਪ ਸਿੰਘ ਹੈ ਜੀ।
ਪ੍ਰਦੀਪ ਸਿੰਘ। ਇਸ ਵਕਤ ਅਸੀਂ mohali ਔਰ ਅੰਬਾਲਾ ਦੇ ਵਿਚਕਾਰ ਪਿੰਡ ਜੜੌਤ 'ਚ ਖੜੇ ਹਾਂ ਔਰ ਇਹ ਪਰਿਵਾਰਕ ਮੈਂਬਰ ਨੇ, ਕਿਉਂਕਿ ਇਹਨਾਂ ਦਾ ਅ, ਜਿਹੜਾ ਬੇਟਾ ਹੈ ਔਰ ਇਕਲੌਤਾ ਬੇਟਾ ਪ੍ਰਦੀਪ ਹੈ, ਜਿਸ ਦਾ ਅ, ਜੋ ਕਿ ਯੂ ਐਸ ਕੁਝ ਹੀ ਸਮੇਂ ਪਹਿਲਾਂ ਗਿਆ ਸੀ। ਔਰ ਪਰਿਵਾਰਕ ਮੈਂਬਰਾਂ ਦਾ ਫਿਲਹਾਲ ਅ, ਜੇ ਅਸੀਂ ਦੇਖੀਏ ਤਾਂ ਬੜਾ ਸਹਿਮ ਦੇ ਵਿੱਚ ਨੇ, ਕਿਉਂਕਿ ਇਹ ਵੀ ਜ਼ਿਕਰ ਖਾਸ ਹੈ ਕਿ ਲਗਭਗ ਅ, ਚਾਲੀ ਤੋਂ ਬਤਾਲੀ ਲੱਖ ਰੁਪਇਆ ਲਗਾ ਕੇ ਪਰਿਵਾਰਕ ਮੈਂਬਰਾਂ ਨੇ ਆਪਣਾ ਬੇਟਾ ਜਿਹੜਾ ਭੇਜਿਆ ਸੀ। ਔਰ ਗੱਲਬਾਤ ਵੀ ਜਿਹੜੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਵੇਂ ਦਾ ਹੁਣ ਅਸਲ ਦੇ ਵਿੱਚ ਮਨ 'ਚ ਕਿਵੇਂ ਹੈ ਜਦੋਂ ਇਹ ਪਤਾ ਲੱਗਾ ਵੀ ਹੁਣ ਉਹ ਅ, ਜਹਾਜ਼ ਜਿਹੜੇ ਵਾਪਸ ਆ ਰਹੇ? ਕਿੰਨੇ ਦਿਨ ਪਹਿਲਾਂ ਗੱਲਬਾਤ ਹੋਈ ਸੀ ਔਰ ਗਏ ਕਿੰਨੇ ਸਮਾਂ ਪਹਿਲਾਂ ਸੀ?
ਬਸ ਜੀ ਅੱਠ ਮਹੀਨੇ ਪਹਿਲਾਂ ਗਏ ਤੇ ਜੀ।
ਹੂੰ
ਬਸ ਜੀ ਗੱਲ ਤੋਂ ਹੀ ਵੀ ਨਹੀਂ ਹੋਈ ਜੀ, ਪੰਦਰਾਂ ਦਿਨ ਹੋ ਗਏ ਜੀ।
ਜਿੱਦਣ ਕੇ ਮਾਰ ਕੱਲ
ਜਿੱਦਣ ਕੇ ਜੀ ਮਹਾਂ ਪਹੁੰਚੇ ਜੀ।
ਤੇ ਅ, ਜਿਵੇਂ ਅੱਠ ਮਹੀਨੇ ਤੁਸੀਂ ਦੱਸਿਆ ਗਏ ਨੂੰ ਹੋ ਗਏ, ਪਹੁੰਚੇ ਕਿੰਨੇ ਸਮੇਂ ਬਾਅਦ ਸੀਗੇ ਉੱਥੇ? ਅੱਠ ਮਹੀਨੇ ਇੱਥੋਂ ਇੰਡੀਆ ਤੋਂ ਗਏ ਹੋਗੇ, ਕਿੰਨੇ ਸਮੇਂ ਬਾਅਦ ਪਹੁੰਚੇ ਸੀ?
ਬਸ ਚਲਦੇ ਰਹੇ ਜੀ, ਮਹੀਨਾ ਕਹੀਂ ਬੈਠੇ, ਮਹੀਨਾ ਕਹੀਂ ਬੈਠੇ, ਇਸ ਤਰ੍ਹਾਂ ਚੱਲਦੇ ਰਹੇ ਨਾ ਜੀ।
ਹੂੰ
ਜਿਸ ਤਰ੍ਹਾਂ ਏਜੰਟਾਂ ਨੇ ਬਿਠਾਈ
ਜਿਸ ਤਰ੍ਹਾਂ ਏਜੰਟਾਂ ਨੇ ਚਲਾਏ ਜੀ, ਉਸ ਤਰ੍ਹਾਂ ਚੱਲਦੇ ਰਹੇ ਜੀ, ਬੱਚੇ ਲੈ ਲਏ।
ਕਿਆ ਪਤਾ ਵੀ
ਤਾਂ ਪਹਿਲਾਂ ਵੀਜ਼ਾ ਦੱਸਿਆ ਸੀ ਵੀ ਕਿੱਥੋਂ ਦਾ ਵੀਜ਼ਾ ਏਜੰਟ ਨੇ ਵੀ ਕਿੱਥੋਂ ਦਾ ਵੀਜ਼ਾ ਤੁਹਾਡੇ ਕੋਲ ਹੈਗਾ?
ਸੂਰਿਆ ਨੇਮ ਕਾ ਕਹਾਂ ਤੇ ਜੀ।
ਹੂੰ ਹੋਰ?
ਸੂਰਿਆ ਨੇ ਉਨਕਾ
ਫਿਰ ਸੂਰਿਆ ਨੇਮ ਕਾ ਜੀ, ਫਿਰ वही ਸਿਲਵਰ ਡੋਰ ਕਾ ਜੀ, ਸਟੈਂਪਾ ਸਟੰਪਾ ਲੱਗੀ हुई थी, ਬ੍ਰਾਜ਼ੀਲ ਸਟੇ भी थी जी।
ਹੂੰ ਹੂੰ ਹੂੰ
बस जी इस तरह करते जी एजेंट तो जी मरन।
ਤਾਂ ਫਿਰ ਅ, ਮਤਲਬ
ਹਾਂ ਆ ਸਟੈਂਪਾਂ ਲੱਗੀ ਵੀ ਹਾਂ ਆ ਪਾਸਪੋਰਟ ਪਰ ਵੀ।
ਸਟੈਂਪਾ ਲੱਗੀ ਵੀ ਹੈ ਜੀ ਪਾਸਪੋਰਟ ਪਰ ਵੀ।
ਬਿਲਕੁਲ। ਤਾਂ ਹੁਣ ਅਸਲ ਦੇ ਵਿੱਚ ਕਿਵੇਂ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਹੈ? ਕਿਉਂਕਿ ਕਿੰਨਾ ਕੁ ਪੈਸਾ ਲਾ ਕੇ ਭੇਜਿਆ ਸੀ ਔਰ ਕਰਜ਼ਾ ਕਿੰਨਾ ਕੁ ਹੁਣ ਲੈ ਚੁੱਕੇ ਹੋ ਹੁਣ ਤੱਕ, ਜਾਂ ਕਰਜ਼ਾ ਕਿੰਨਾ ਕੁ ਉੱਤੇ?
ਬਹੁਤ ਕਰਜ਼ਾ ਤੋਂ ਪਹਿਲਾਂ ਵੀ
ਬਸ ਜੀ ਕਰਜ਼ਾ ਤਾਂ ਪਹਿਲਾਂ ਵੀ ਬਥੇਰਾ ਚੜ ਰਿਹਾ ਜੀ।
ਹੂੰ
ਬਥੇਰਾ ਥਾ, ਇਹ ਵੀ ਛੋਕਰੇ ਚੜ ਗਿਆ।
ਕੁਛ ਹੀ ਮੁੰਡਾ ਭੇਜਿਆ ਜੀ ਵੀ ਲਿਆ ਜੀ ਜੀ
ਹੂੰ
ਇਤਨੀ ਇਤਨੀ ਪੈਲੀ ਨਹੀਂ ਹੈ, ਜਿਤਨੀ ਹੈ ਇਤਨੀ
ਚਾਲੀ ਇਕਤਾਲੀ ਲੱਖ ਰੁਪਈਆ ਲਿਆ ਜੀ, ਕਰਜ਼ੇ ਹੀ ਪਰ ਲਿਆ ਜੀ ਬਾਬੀ।
ਹੂੰ ਤਾਂ ਬਿਲਕੁਲ ਰਾਧਾ, ਇਹ ਉਹਨਾਂ ਦੇ ਮਦਰ ਸੀ ਔਰ ਦਾਦੀ ਵੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ।
तो बहुत
ਤਾਂ ਮਾਤਾ ਜੀ, ਕਿਵੇਂ ਦਾ ਹੁਣ ਮਨ ਦੇ ਵਿੱਚ ਕਿਵੇਂ ਦਾ ਅਹਿਸਾਸ ਹੋ ਰਿਹਾ, ਕਿਉਂਕਿ ਅੰਮ੍ਰਿਤਸਰ ਤੋਂ ਵਾਪਸ ਪਿੰਡ ਭੇਜ ਦਿੱਤਾ ਜਾਣਾ ਹੈ?
ਬਸ ਹਮ ਤਾਂ ਮਰੇ ਜਾ ਰਹੇ ਹਾਂ ਜੀ। ਆਖਰ ਨੂੰ ਬੱਚਾ ਵੀ ਇਤਨੇ ਦਿਨ ਬਰਾਨ ਹੋਇਆ ਔਰ ਕਰਜ਼ੇ ਚੱਕਾ ਇਕਤਾਲੀ ਲੱਖ ਰੁਪਈਆ ਮੈਨਾ ਨਹੀਂ ਹੁੰਦਾ, ਉਹ ਵੀ ਤਰ ਸਾਹਮਣੇ ਦਿਆ, ਜਦ ਮੰਗਿਆ ਜਦੀ ਦਿਆ ਏਜੰਟਾਂ ਨੂੰ।
ਹੂੰ
ਫਿਰ ਮਾਰੇ ਅੰਦਰ ਤੋਂ ਆਪ ਨੂੰ ਪਤਾ ਕਿਆ ਕੁਛ ਹੋ ਰਿਹਾ ਘਰ, ਮੇਰੇ ਹਾਲਾਤ ਕਿਆ, ਮਾਰੇ ਕਿਤਨੇ ਖਰਾਬ ਆ ਹੈਂ।
ਹੂੰ
ਲੜਕਾ ਹੋ ਮੇਰਾ ਟੈਨਸ਼ਨ ਵਾਲਾ, ਇਹ ਵੀ ਉਹ ਦੇਖਿਓ ਆਪ ਜਾਹਾਂਗੇ ਜਦੀ ਉਹ
ਹੂੰ
ਦਵਾਈ ਲੈਣ ਲੱਗ ਜਾਵੇ।
ਗਿਰ ਜਾਏਗਾ। तो बहुत दुखी हुए हैं जी इस बात ते।
ਤਾਂ ਪਹਿਲਾਂ ਉਹਨਾਂ ਨੇ ਦੱਸਿਆ ਨਹੀਂ ਵੀ ਸਹੀ ਜਗ੍ਹਾ ਭੇਜ ਰਹੇ ਆ ਜਾਂ ਗਲਤ ਤਰੀਕੇ ਨਾਲ ਭੇਜ ਰਹੇ ਏਜੰਟ ਨੇ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ?
ਨਾ ਜੀ, ਕੋਈ ਨਹੀਂ बताया जी उन्हें।
कुछ नहीं कहा है जी मानू दो एजेंटा ने उन कह दें हम ठीक भेज रहे हैं, ठीक भेज रहे।
भी ठीक भेज रहे जी, भी ठीक ठाक पहुंचा जी।
मैं तो जहां जहां ते जदी कह दी थी भी वापस भेज दो, मारे वापस भेज दे।
सब मैंने यही कही गए जी, महीने के माँ भेजांगे सब।
ਹਾਂਜੀ।
महीने के अंदर कहा भेज देंगे जी, ले दी आठ महीने जी।
ਹੂੰ
ले दिए सात आठ महीने।
ਤੇ ਫਿਰ ਉਹ ਜਦੋਂ ਨਹੀਂ ਪਹੁੰਚਿਆ ਸੀ, ਉਦੋਂ ਰੋਜ਼ਾਨਾ ਗੱਲ ਹੋ ਜਾਂਦੀ ਸੀ? ਕਈ ਵਾਰ ਦੱਸਿਆ ਵੀ ਮੈਂ ਬ੍ਰਾਜ਼ੀਲ ਆਇਆ ਜਾਂ ਮੈਂ ਸਿਲਵਾਡੋਰ ਆਇਆ?
हाँ जी, हाँ जी, हो जे कराते जी, रोजाना गल तो हो जे कराते जी।
हाँ जी, हाँ, गल तो हो जाती।
ਹੂੰ ਕੀ ਉਦੋਂ ਕਿਸ ਤਰ੍ਹਾਂ, ਕਿਹੜੇ ਨੰਬਰ ਤੋਂ ਗੱਲ ਹੁੰਦੀ ਸੀ ਉਹਨਾਂ ਦਾ, ਆਪਣਾ ਨੰਬਰ ਜਾਂ ਏਜੰਟਾਂ ਦੇ ਥਰੂ ਹੁੰਦੀ ਸੀ?
हाँ जी।
ना, अपने अपने नंबर पर ते भी कर देता।
नहीं जी, मानो एजेंटा के उसते भी हो जे कराते, अपने ते भी हो जे कराते जी। हाँ जी, अपने ते भी करते कराता जी।
ਤੇ ਫਿਰ ਹੁਣ ਕਿੰਨੇ ਦੇਰ ਹੋ ਗਈ ਨਹੀਂ ਗੱਲ ਹੋਈ ਜਿਹੜੀ?
बस जी तो पंद्रह दिन हो गए जी, गल नहीं हुई जी।
पंद्रह दिन हो गए गल।
तेईस जनवरी की गल हुई भी जी, गल भी नहीं हुई जी।
ਹੂੰ
बस और बस गल हुई थी जी, बस थोड़ी सी रिकॉर्डिंग पाई थी, गल हुई थी ले ली।
ਏਜੰਟ ਨੇ ਪਵਾਈ ਸੀ?
नहीं आपको।
हाँ जी, वो एजेंटों ने पवाई होगी जी, कहका जी क्या बस मुंडे ने आप दी होगी जी, क्या पता। अभी पाँच मिनट गल हुई जी, उसके बाद नहीं हुई जी मारी।
ਤਾਂ ਫਿਰ ਹੁਣ ਤੁਸੀਂ ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ, ਕਿਉਂਕਿ deport ਤਾਂ ਕਰਵਾ ਰਹੇ ਆ ਉੱਥੋਂ, ਅੰਮ੍ਰਿਤਸਰ ਅੱਜ ਆ- ਪਹੁੰਚ ਗਈ ਹੈ ਫਲਾਈਟ, ਉਸ ਤੋਂ ਬਾਅਦ mohali ਆ ਜਾਣਗੇ ਤੁਹਾਡੇ ਕੋਲ ਜਿਹੜਾ ਤੁਹਾਡਾ ਪਿੰਡ ਹੈ, ਤਾਂ ਫਿਰ ਅੱਗੇ ਦੀ ਕੀ ਹੁਣ ਲੱਗਦਾ ਹੈ ਵੀ ਦੇਣਦਾਰੀਆਂ ਜਿਹੜੀਆਂ ਤੁਸੀਂ ਕਰਜ਼ਾ ਵੀ ਲੈ ਲਿਆ, ਹੁਣ ਦੇਣਦਾਰੀਆਂ ਨੇ ਜਾਂ ਕਿਵੇਂ ਸਾਰਾ ਪਰਿਵਾਰ ਚੱਲੂਗਾ?
बस जी तो औखा ही है जी परिवार चलना जी, भी आपने पता ही भी देनदारी भी तारनी पड़ेगी, उन्होंने कर्जा चढ़िया जी वो।
बस औखा ही था। मैं तो घर भी मैं तो कच्चे इसी ते चल बच्चे तो अपना।
और जदी कदी तई घरों नहीं पड़ा जी मारा पक्का ले ले
ਹੂੰ
और क्या।
भी चल बच्चे की वो कर्जा ले।
ਪਹਿਲਾਂ ਕਿਤੇ, ਪਹਿਲਾਂ ਮਾਤਾ ਜੀ ਕਿਤੇ ਗਿਆ ਸੀ ਉਹ ਜਾਂ ਸ਼ੁਰੂਆਤ 'ਚ ਹੀ ਉਹ ਸਿੱਧਾ ਅਮਰੀਕਾ ਹੀ ਗਿਆ?
नहीं जी, कहीं।
ना, और नहीं कहीं गया है जी, हम की झूठ बोला।
ਨਹੀਂ, ਜਿਵੇਂ ਬਾਹਰਲੀ ਕੰਟਰੀ ਦੁਬਈ ਜਾਂ ਕਿਤੇ ਹੋਰ।
दुबई तो गए, दुबई तो
हाँ, दुबई तो रहता है जी, ढाई महीने रहता है जी।
ਠੀਕ ਹੈ।
गए।
हाँ जी।
ਤਾਂ ਹੁਣ ਅ, ਮਤਲਬ ਸਰਕਾਰ ਤੋਂ ਕੀ ਮੰਗ ਕਰਦੇ ਹੋ, ਕੀ ਆਸ ਕਰਦੇ ਹੋ ਸਰਕਾਰ ਤੋਂ, ਪੰਜਾਬ ਸਰਕਾਰ
हम तो भी
हम तो जी वही
ਜਿਹੜੀ, ਕਿਉਂਕਿ ਜਦੋਂ ਇਹ ਸਾਰੀਆਂ ਗੱਲਾਂ ਹੋਈਆਂ ਪੰਜਾਬ ਸਰਕਾਰ ਦਾ ਕਿਸੇ ਤਰੀਕੇ ਦਾ ਕੋਈ ਬਿਆਨ ਫਿਲਹਾਲ ਨਹੀਂ ਹੈ।
हम तो भी अपना वापस रहा, वापस जाना चाहिए।
हम तो जी वही कहा जी सरकार नु जी, पंजाब सरकार नु जी भी वहीं वापस ले जा जी, जा हमारा इतने पैसे लाए जी मान, क्योंकि फिर एजेंट तुम्हारे पैसे वापस करने के नहीं ना,
अगर मारे तो हालात आप भी देख लियो जब झूठ हाँ हैं?
ਹੂੰ
करने के ना एजेंट तो पैसे जी वापस
ਕੀ ਕਹਿਣਾ ਮਾਤਾ ਜੀ, ਤੁਸੀਂ ਕੀ ਕਹਿ ਰਹੇ ਹੋ?
मैं आप भी दिख रहे हमारे हालात भी, हम तो यही चाह भी बच्चा अपना करा खावा चल अपना वहां रहा, जदीत ने पैसा कर्जे में चक चक्का दिए भी चल रहा है।
ਹੂੰ
जी वापस।
ਵੀ ਵਾਪਸ ਵਹਾਂ ਜਾਣਾ ਚਾਹੀਦਾ ਲੜਕਾ ਹਮਾਰਾ ਹੈ।
ਤੇ ਮੁੰਡੇ ਦਾ ਕੀ ਨਾਮ, ਇੱਕ ਵਾਰ ਦੁਬਾਰਾ ਦੱਸ ਦਿਓ, ਮੁੰਡੇ ਦਾ ਨਾਮ ਕੀ ਹੈ?
ਪ੍ਰਦੀਪ ਸਿੰਘ ਹੈ ਜੀ।
ਪ੍ਰਦੀਪ ਸਿੰਘ ਹੈ। ਇਸ ਵਾਰ ਅਸੀਂ ਘਰ ਦੇ ਹਾਲਾਤ ਵੀ ਜਿਹੜੇ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਘਰ ਦੇ ਵਿੱਚ ਵੀ ਜਿਹੜਾ ਹੈ ਅ, ਮਤਲਬ ਇੱਕ ਮੱਧਮ ਵਰਗ ਤੋਂ ਵੀ ਜਿਹੜਾ ਥੱਲੇ ਵਾਲਾ ਅਸੀਂ ਜ਼ਿਕਰ ਕਰ ਲਈ, ਕਿਉਂਕਿ ਜਿੱਥੇ ਇਹ ਘਰਾਂ ਦੇ ਲੈਂਟਰ ਦੇਖ ਲਈਏ ਜਾਂ ਫਿਰ ਕਹਿ ਲਈਏ ਵੀ ਜਿਹੜੇ ਅ, ਬਾਲਾ ਬੱਟ ਦੀਆਂ ਛੱਤਾਂ ਨੇ, ਇਹ ਵੀ ਫਿਲਹਾਲ ਅ, ਟੁੱਟ ਚੁੱਕੀਆਂ ਨੇ। ਪਰ ਹਰੇਕ ਕਹਿ ਲਈਏ ਵੀ ਸੁਨਹਿਰੇ ਭਵਿੱਖ ਦੀ ਆਸ ਉਮੀਦ ਨੂੰ ਲੈ ਕੇ ਜਿੱਥੇ ਇਹ ਪਰਿਵਾਰਕ ਮੈਂਬਰ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ, ਪਰ ਉਸ ਤੋਂ ਬਾਅਦ ਹੁਣ ਏਜੰਟਾਂ ਦੇ ਝਾਂਸੇ 'ਚ ਫਸਦੇ ਨੇ ਇਹ ਅ, ਬੱਚੇ, ਜਾਂ ਫਿਰ ਕੀ ਗੱਲਾਂ ਜਿਹੜੀਆਂ ਨੇ, ਇਹ ਸਾਰੀਆਂ ਚੀਜ਼ਾਂ ਹੁਣ ਕਿਤੇ ਨਾ ਕਿਤੇ ਅ, ਜ਼ਿਕਰ ਖਾਸ ਰਹਿੰਦਾ ਹੈ ਵੀ ਹੁਣ ਵਾਪਸ ਬੱਚਾ ਆਵੇਗਾ, ਪਰ ਉਸ ਤੋਂ ਬਾਅਦ ਕੀ ਸਾਰੀਆਂ ਚੀਜ਼ਾਂ ਨਿਕਲਦੀਆਂ ਨੇ, ਕਿਵੇਂ ਇਸ ਨੂੰ ਹੁਣ ਅ, ਕਿਉਂਕਿ ਪਹਿਲਾਂ ਇਹ ਵੀ ਦੱਸਦੀ ਕਿ ਰਿਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਵੀ ਭੇਜਿਆ ਜਾਣਾ ਹੈ, ਕਿਉਂਕਿ ਉਸ ਤਰੀਕੇ ਦੀ ਮੈਂਟੈਲਿਟੀ ਫਿਰ ਬੱਚਿਆਂ ਦੀ ਨਹੀਂ ਰਹਿੰਦੀ, ਕਿਉਂਕਿ ਪਰਿਵਾਰਕ ਮੈਂਬਰਾਂ ਦੇ ਉੱਤੇ ਵੀ ਕਰਜ਼ਾ ਹੈ, ਕਿਉਂਕਿ ਕਰਜ਼ਾ ਲੈ ਕੇ ਇੱਥੋਂ ਬਾਹਰ ਭੇਜਿਆ ਜਾਂਦਾ ਹੈ। ਪਰ ਹਾਲਾਤ ਜਿਸ ਤਰੀਕੇ ਦੇ ਬਣਦੇ ਨੇ ਤਾਂ ਕੀ ਅਗਲੀਆਂ ਚੀਜ਼ਾਂ ਨੇ, ਕਿਉਂਕਿ ਹੁਣ ਫਲਾਈਟ ਜਦੋਂ ਪਹੁੰਚ ਚੁੱਕੀ ਹੈ ਤਾਂ ਫਲਾਈਟ ਪਹੁੰਚਣ ਤੋਂ ਬਾਅਦ ਹੁਣ ਪੁੱਛਗਿੱਛ ਕੀਤੀ ਜਾਣੀ ਹੈ, ਇਮੀਗ੍ਰੇਸ਼ਨ ਹੋਣਾ ਹੈ ਔਰ ਇਮੀਗ੍ਰੇਸ਼ਨ ਤੋਂ ਬਾਅਦ ਹੀ ਅਗਲਾ ਕਦਮ ਜਿਹੜਾ ਫਿਰ ਪਰਿਵਾਰਕ ਮੈਂਬਰਾਂ ਤੱਕ ਪਹੁੰਚੇਗਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੀ ਇੱਕ ਅਲੱਗ ਤਸਵੀਰ ਪੇਸ਼ ਕਰਨਗੀਆਂ, ਕਿਉਂਕਿ ਅਜਿਹਾ ਪਹਿਲੀ ਵਾਰ ਹੋਇਆ ਜਦੋਂ ਇੰਨੀ ਵੱਡੀ ਗਿਣਤੀ ਦੇ ਵਿੱਚ, ਜਿਵੇਂ ਹੁਣ ਡਿਟੈਂਸ਼ਨ ਦਾ ਜ਼ਿਕਰ ਕਰ ਲਈਏ ਤਾਂ ਇਹ ਵੀ ਜ਼ਿਕਰ ਖਾਸ ਹੈ ਕਿ ਕਈ ਹਜ਼ਾਰ ਅ, ਬੱਚੇ ਜਿਹੜੇ ਨੇ ਜਾਂ ਫਿਰ ਉੱਥੋਂ ਅ, ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਪਹੁੰਚੇ, ਉਹਨਾਂ ਨੂੰ ਅ, ਜਿਹੜਾ ਡਿਟੈਂਸ਼ਨ ਸੈਂਟਰ 'ਚ ਭੇਜਿਆ ਗਿਆ, ਡਿਟੈਕਟ ਉੱਥੇ ਕੀਤਾ ਗਿਆ। ਤਾਂ ਇਹ ਸਾਰੀਆਂ ਚੀਜ਼ਾਂ ਹੁਣ ਕਿਤੇ ਨਾ ਕਿਤੇ ਹੋਰ ਸਵਾਲ ਖੜੇ ਕਰਨਗੀਆਂ ਕਿ ਜਦੋਂ ਬੱਚੇ ਘਰਾਂ ਦੇ ਵਿੱਚੋਂ ਨਿਕਲ ਕੇ ਆਪਣੇ ਅ, ਸੁਨਹਿਰੇ ਭਵਿੱਖ ਦੇ ਲਈ ਅੱਗੇ ਵਧਦੇ ਨੇ ਤਾਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਵਾਪਸ ਭੇਜਿਆ ਜਾਂਦਾ, ਤਾਂ ਪਰਿਵਾਰਕ ਮੈਂਬਰਾਂ ਦੇ ਹਾਲਾਤ ਕੀ ਹੁੰਦੇ ਨੇ। ਇਹ ਸਾਰੀਆਂ ਚੀਜ਼ਾਂ ਹੁਣ ਜਦੋਂ ਜਿਵੇਂ ਜਿਵੇਂ ਇਹ ਬੱਚੇ ਪਹੁੰਚਣਗੇ ਤਾਂ ਅਸੀਂ ਹਰੇਕ ਉਹ ਤਸਵੀਰ, ਹਰੇਕ ਉਹ ਪੱਖ ਜਿਹੜਾ ਹੈ ਜ਼ਰੂਰ ਨਸ਼ਰ ਕਰਦੇ ਰਵਾਂਗੇ।